ਸਾਧ ਸੰਗਤ ਜੀ, ਸਤਿਗੁਰੂ ਨਾਮਦੇਵ ਜੀ ਦਾ ਪ੍ਰਕਾਸ਼ ਪੁਰਬ ਅੱਜ ਦਿਨ ਆ। ਤੇ ਪ੍ਰਕਾਸ਼ ਪੁਰਬ ਉਹਨਾਂ ਦੇ ਮਨਾਏ ਜਾਂਦੇ ਆ ਜਿਹੜੇ ਪੰਡਤ ਨੂੰ ਮੂੰਹ ਤੇ ਕਹਿਣ ਦੀ ਹਿੰਮਤ ਰੱਖਦੇ ਆ। ਇੱਥੇ ਇਹ ਨਹੀਂ ਵੀ ਜਾਣੀ ਕਿ ਸਾਰੀ ਉਮਰ ਪੰਡਤ ਦੀ ਗੁਲਾਮੀ ਕਰਦੇ ਚੱਲ ਜਾਓ ਤੇ ਜਨਮ ਦਿਨ ਬਾਅਦ ਚ ਮਨਾਓ। ਉਹਨਾਂ ਦੇ ਜਨਮ ਦਿਨ ਮਨਾਏ ਸ਼ੋਭਾ ਨਹੀਂ ਦਿੰਦੇ। ਉਹਨਾਂ ਦੇ ਜਨਮ ਦਿਨਾਂ ਤੇ ਲੋਕ ਭੇਡਾਂ ਦੀ ਤਰ੍ਹਾਂ ਇਕੱਠੇ ਹੋ ਕੇ ਜਾਂਦੇ ਆ। ਪਰ ਸਤਿਗੁਰੂ ਨਾਮਦੇਵ ਜਿਹੜਾ ਸ਼ਬਦ ਹੈ ਨਾ, ਬਾਣੀ ਦੇ ਅੰਦਰ ਪ੍ਰੂਫ ਹੈ ਇਹਨਾਂ ਗੱਲਾਂ ਦੇ। ਪਾਂਡੇ ਤੁਮਰੀ ਗਾਇਤਰੀ, ਉਹਨਾਂ 'ਚ ਹਿੰਮਤ ਆ, ਤਾਂ ਜਨਮ ਦਿਨ ਮਨਾਏ ਜਾਂਦੇ ਆ। ਆਜ ਨਾਮੇ ਬੀਠਲ ਦੇਖਿਆ। ਅੱਜ ਨਾਮੇ ਨੇ ਪੰਡਤ ਦੇ ਰੱਬ ਤੋਂ ਹਟ ਕੇ ਇੱਕ ਬੀਠਲ ਦੇਖਿਆ। ਆਜ ਨਾਮੇ ਬੀਠਲ ਦੇਖਿਆ, ਮੂਰਖ ਕੋ ਸਮਝਾਊਂ ਰੇ। ਤਾਂ ਫਿਰ ਪੰਡਤ ਦੀ ਆਤਮਾ ਦੀ ਗੱਲ ਕਰਨ ਲੱਗੇ ਹੁਣ। ਪਾਂਡੇ ਤੁਮਰੀ ਗਾਇਤਰੀ ਲੋਧੇ ਕਾ ਖੇਤ ਖਾਤੀ ਥੀ, ਲੇਕਰ ਠੇਂਗਾ ਟੰਗਰੀ ਤੋਰੀ ਲਾਂਗਤ ਲਾਂਗਤ ਜਾਤੀ ਥੀ। ਇਹ ਬਾਣੀ ਲਿਖੀ ਹੋਈ ਸਤਿਗੁਰੂ ਨਾਮਦੇਵ ਜੀ ਨੇ, ਕ੍ਰਾਂਤੀਕਾਰੀ। ਇਸ ਕਰਕੇ ਜਨਮ ਦਿਨ ਮਨਾਏ ਜਾਂਦੇ ਆ। ਇਹ ਨਹੀਂ ਵੀ ਦੁਨੀਆ ਦੇ ਹੱਕ ਖਾ ਕੇ ਤਾਂ ਫਿਰ ਆਪੇ ਕੇਕ ਕੱਟ ਕੇ ਜਨਮ ਦਿਨ ਮਨਾਉਂਦੇ ਆ। ਪੰਡਤ ਨੂੰ ਕਹਿਣ ਦੀ ਹਿੰਮਤ ਸੀ। ਜਿਹੜੇ ਲੋਕ ਆਤਮਘਾਤੀ, ਜਗਤ ਕਸਾਈ, ਜਗਤ ਦੇ ਵਿੱਚ ਕਸਾਈਪੁਣਾ, ਕਸਾਈ ਲੋਕ ਪੈਦਾ ਕਰਦੇ ਨੇ ਆਪਣੀ ਸੋਚ ਦੇ ਨਾਲ, ਧਰਮ ਦੇ ਨਾਮ ਤੇ ਲੜਾਉਂਦੇ ਨੇ, ਉਹਨਾਂ ਨੂੰ ਕਹਿਣ ਦੀ ਹਿੰਮਤ ਰੱਖਦੇ ਸੀ ਨਾਮਦੇਵ ਮਹਾਰਾਜ ਜੀ। ਪਾਂਡੇ ਤੁਮਰਾ ਮਹਾਦੇਵ ਧੌਲੇ ਬਲਦ ਚੜ੍ਹਿਆ ਆਵਤ ਦੇਖਿਆ ਥਾ। ਮੋਦੀ ਕੇ ਘਰ ਕਾਣਾ ਪਾਕਾ, ਬਾਂਕਾ ਲੜਕਾ ਮਾਰਿਆ ਥਾ। ਇਹ ਸਤਿਗੁਰੂ ਨਾਮਦੇਵ ਜੀ ਇਤਿਹਾਸ ਬੋਲਣ ਦੀ ਪੰਡਤ ਦੇ ਮੂੰਹ ਤੇ ਹਿੰਮਤ ਰੱਖਦੇ ਆ। ਸਾਡੇ ਨਹੀਂ ਢੋਲਕੀਆਂ ਛੈਣੀ ਕੁੱਟੀ ਜਾਂਦੇ ਆ ਤੇ ਬੱਲੇ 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 ਬਾਣੀ ਦਾ ਪ੍ਰਚਾਰ ਹੋ ਰਿਹਾ। ਸਤਿਗੁਰੂ ਨਾਮਦੇਵ ਦਾ ਜਨਮ ਦਿਨ ਤਾਂ ਮਨਾਇਆ ਜਾ ਰਿਹਾ। ਨਾਲ ਫਿਰ ਰਾਮ ਦਾ ਵੀ ਚਿੱਠਾ ਖੋਲ੍ਹ ਦਿੰਦੇ ਆ। ਪਾਂਡੇ ਤੁਮਰਾ ਰਾਮਚੰਦ ਵੋ ਵੀ ਆਵਤ ਦੇਖਿਆ ਥਾ। ਰਾਵਣ ਸੇਤੀ ਸਰਵਰ ਹੋਈ, ਘਰ ਕੀ ਜੋਰੂ ਗਵਾਈ ਥੀ। ਜਿਹਨੇ ਆਪਣੀ ਘਰਵਾਲੀ ਗਵਾ ਲਈ ਤੇ ਘਰਵਾਲੀ ਲੱਭਣ ਵਾਸਤੇ ਸਹਾਰੇ ਕਿਸੇ ਹੋਰ ਦੇ ਲੈਂਦਾ ਫਿਰਦਾ। ਮੈਂ ਜਾਣਦਾ ਤੇਰੇ ਰਾਮ ਨੂੰ। ਇਹ ਸਤਿਗੁਰ ਨਾਮਦੇਵ ਦੇ ਜਾਣੀ ਕਿ ਕਹਿਣ ਦਾ ਮਤਲਬ ਹਿੰਮਤ ਆ ਕਹਿਣ ਦੀ। ਤਾਂ ਜਨਮ ਦਿਨ ਮਨਾਏ ਜਾਂਦੇ, ਗੁਲਾਮਾਂ ਦੇ ਜਨਮ ਦਿਨ ਨਹੀਂ ਮਨਾਏ ਜਾਂਦੇ। ਤੇ ਨਾਲ ਹੀ ਵੀ ਗੱਲ ਕਲੀਅਰ ਕਰ ਦਿੰਦੇ ਆ। ਜਿਹੜਾ ਕਹਿੰਦੇ ਮੇਰਾ ਰੱਬ ਹੈ ਨਾ, ਹਿੰਦੂ ਬੰਨਾ ਤੁਰਕੋ ਕਾਣਾ, ਦੋਹਾਂ ਤੇ ਗਿਆਨੀ ਸਿਆਣਾ, ਹਿੰਦੂ ਪੂਜੇ ਦਿਉਰਾ, ਮੁਸਲਮਾਨ ਮਸੀਤ। ਨਾ ਮੇਰਾ ਰੱਬ ਮਸੀਤ ਦੇ ਵਿੱਚ ਰਹਿੰਦਾ ਤੇ ਨਾ ਮੇਰਾ ਰੱਬ ਮੰਦਰ 'ਚ ਰਹਿੰਦਾ। ਤਾਂ ਫਿਰ ਨਾਮਦੇਵ ਜੀ ਕਿੱਥੇ ਸਾਬਤ ਕਰਨਾ ਚਾਹੁੰਦੇ ਆ? ਮਨੁੱਖਾਂ ਦੇ ਵਿੱਚ ਸਾਬਤ ਕਰਨਾ ਚਾਹੁੰਦੇ ਆ। ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨੋਂ ਕਾ ਦਿਉਰਾ ਫਿਰੇ। ਜਿਹੜੇ ਪਰਵਿਰਤੀ ਨੂੰ ਮੰਨਣ ਵਾਲੇ ਲੋਕ ਸੀ, ਕਿਰਤੀ ਲੋਕ ਸੀ, ਉਹਨਾਂ ਦੇ ਅੰਦਰ ਬੈਠਾ ਹੋਇਆ ਰੱਬ, ਉਹਨਾਂ ਦਾ ਅੰਦਰ ਜਿਹੜਾ ਮੰਦਰ ਸੀ, ਬ੍ਰਾਹਮਣ ਦੇ ਪਿੱਠ ਕਰਾ ਕੇ ਰੱਖ ਦਿੱਤੀ। ਇਸ ਕਰਕੇ ਸਤਿਗੁਰੂ ਨਾਮਦੇਵ ਦਾ ਜਨਮ ਦਿਨ ਮਨਾਇਆ ਜਾਂਦਾ। ਆਓ ਗੁਰੂ ਸਾਹਿਬ ਦੇ ਸ਼ਬਦਾਂ ਤੇ ਖਰੇ ਉਤਰਨ ਦੀ ਕੋਸ਼ਿਸ਼ ਕਰੀਏ। ਉਹਨੇ ਤਾਂ ਲਿਖੇ ਆ, ਬੋਲੇ ਆ, ਅਸੀਂ ਸੁਣਾ ਵੀ ਨਹੀਂ ਸਕਦੇ। ਜੇ ਸੁਣਾ ਵੀ ਨਹੀਂ ਸਕਦੇ ਤਾਂ ਧਰਮ ਕਿੱਥੋਂ ਆ ਜਾਣਾ? ਧਰਮ ਗੁਲਾਮਾਂ ਦਾ ਨਹੀਂ ਹੁੰਦਾ, ਧਰਮ ਯੋਧਿਆਂ ਦਾ ਹੁੰਦਾ। ਧੰਨਵਾਦ ਤੁਹਾਡਾ ਸਾਰਿਆਂ ਨੂੰ, ਲੱਖ ਲੱਖ ਵਧਾਈਆਂ ਸਤਿਗੁਰ ਨਾਮਦੇਵ ਮਹਾਰਾਜ ਜਨਮ ਦਿਨ ਦੀਆਂ।